ਡੇਰਾ ਸੱਚਾ ਸੌਦਾ ਦੀਆਂ ਪਵਿੱਤਰ ਸਿੱਖਿਆਵਾਂ ਤੇ ਚੱਲਦੇ ਹੋਏ ਜ਼ਿਲ੍ਹਾ ਫਰੀਦਕੋਟ ਦੇ ਬਲਾਕ ਜੈਤੋ ਜ਼ੋਨ ਨੰਬਰ ਦੋ ਦੇ ਰੇਗਰ ਬਸਤੀ ਨਜ਼ਦੀਕ ਬਾਜਾ ਖਾਨਾ ਚੌਕ ਦੇ ਵਸਨੀਕ ਮਾਤਾ ਗੁੱਡੀ ਦੇਵੀ ਇੰਸਾ, ਜੋ ਕਿ ਚੌਂਹਠ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ ਅਤੇ ਸਰੀਰਦਾਨੀ ਬਣਨ ਦਾ ਉਹਨਾਂ ਨੇ ਮਾਣ ਹਾਸਲ ਕੀਤਾ। ਮਾਤਾ ਗੁੱਡੀ ਦੇਵੀ ਇੰਸਾ ਦੇ ਪੁੱਤਰ ਅਮਰਜੋਤੀ ਸਿੰਘ ਇੰਸਾ ਨੇ ਦੱਸਿਆ ਕਿ ਉਹਨਾਂ ਦੀ ਮਾਤਾ ਨੇ ਜਿਉਂਦੇ ਜੀ ਡੇਰਾ ਸੱਚਾ ਸੌਦਾ ਦੀ ਪ੍ਰੇਰਣਾ ਦੇ ਨਾਲ ਦੇਹਾਂਤ ਉਪਰੰਤ ਸਰੀਰ ਦਾਨ ਕਰਨ ਦਾ ਪ੍ਰਣ ਕੀਤਾ ਸੀ ਅਤੇ ਅੱਜ ਉਹਨਾਂ ਦੀ ਮਾਤਾ ਦਾ ਦੇਹਾਂਤ ਹੋ ਗਿਆ, ਜਿਸ ਮਗਰੋਂ ਉਹਨਾਂ ਦੀ ਇੱਛਾ ਨੂੰ ਪੂਰਾ ਕਰਦੇ ਹੋਏ ਉਹਨਾਂ ਦੀ ਮ੍ਰਿਤਕ ਦੇਹ ਨਰੈਣਾ ਮੈਡੀਕਲ ਕਾਲਜ ਅਤੇ ਖੋਜ ਕੇਂਦਰ ਗੰਗਾਗੰਜ ਪੱਕੀ ਕਾਨਪੁਰ ਉੱਤਰ ਪ੍ਰਦੇਸ਼ ਦੇ ਮੈਡੀਕਲ ਖੋਜਾਂ ਲਈ ਦਾਨ ਕਰ ਦਿੱਤੀ ਗਈ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਡੇਰਾ ਪ੍ਰੇਮੀ ਅਤੇ ਸ਼ਰਧਾਲੂ ਵੀ ਉਪਸਥਿਤ ਰਹੇ।
मिलता है साचा।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
मिलता है साचा
तुझको केवल सतगुरु जी तुम्हारे चरणों में, शहनशाह जी तुम्हारे चरणों में। यही बेनती है पल पल छिन छिन रहे ध्यान तुम्हारे।
ਕੀ ਨਾਮ ਹੈ ਜੀ?
ਮੇਰਾ ਨਾਮ ਬਿੱਟੂ ਇੰਸਾਂ ਜੀ।
ਜਿਹੜਾ ਇਹ ਕਾਰਜ ਕੀਤਾ ਗਿਆ ਮਾਤਾ ਜੀ ਦਾ?
ਤੇ ਮਾਤਾ ਗੁੱਡੀ ਦੇਵੀ ਇੰਸਾਂ ਜੀ ਨੇ ਸ਼ੈ- ਪਰਮ ਪਿਤਾ ਜੀ ਤੋਂ ਨਾਮ ਦੀ ਅਨਮੋਲ ਦਾਤ ਲਈ ਹੋਈ ਸੀ। ਡੇਰਾ ਸੱਚਾ ਸੌਦਾ ਦੀ ਇੱਕ ਸੌ ਸੱਤਰ ਮਾਨਵਤਾ ਭਲਾਈ ਦੇ ਕਾਰਜ ਚੱਲ ਰਿਹਾ ਹੈ। ਉਹਨਾਂ ਦੇ ਵਿੱਚ ਇਹ ਪਰਿਵਾਰ ਵੀ ਹਰ ਤਰ੍ਹਾਂ ਦਾ ਹਿੱਸਾ ਯੋਗਦਾਨ, ਭਾਵੇਂ ਗਰੀਬਾਂ ਦਾ ਇਲਾਜ ਹੋਵੇ, ਮਕਾਨ ਬਣਾਉਣੇ ਹੋਣ ਤੇ ਭਾਵੇਂ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਆਫਤ ਆਈ ਹੋਵੇ, ਉਸ ਦੇ ਵਿੱਚ ਮਦਦ ਕਰਨੀ, ਇਹ ਪਰਿਵਾਰ ਹਰ ਟਾਈਮ ਖੜਾ ਰਹਿੰਦਾ ਸੀ। ਮਾਤਾ ਜੀ ਦੀ ਇੱਛਾ ਸੀ ਵੀ ਜਿਉਂਦੇ ਜੀ ਜਿੱਥੇ ਮੈਂ ਸ਼ਹਿਨਸ਼ਾਹੀ ਦੇ ਚੱਲਦੇ ਹੋਏ ਬਚਨਾਂ ਤੇ ਮੈਂ ਦੁਨੀਆ ਦੇ ਲੇਖੇ ਲੱਗ- ਲੱਗਦੀ ਰਹੀ ਹਾਂ ਜਾਂ ਮਾਨਵਤਾ ਭਲਾਈ ਦਾ ਕੰਮ ਕਰਦੀ ਰਹੀ ਹਾਂ, ਤੇ ਮੇਰਾ ਮਰਨ ਉਪਰੰਤ ਵੀ ਇਹ ਸਰੀਰ ਦਾਨ ਕੀਤਾ ਜਾਵੇ। ਸੋ ਪਰਿਵਾਰ ਨੇ ਅੱਜ ਮਾਤਾ ਜੀ ਦੀ ਅੰਤਿਮ ਇੱਛਾ ਪੂਰੀ ਕਰਦੇ ਹੋਏ ਜੋ ਆਪਣਾ ਮਾਤਾ ਦਾ ਸਰੀਰ ਹੈ, ਉਹ Narayan Medical College and Research Centre, Gangaganj, ਪੱਕੀ ਕਾਨਪੁਰ, ਯੂਪੀ ਸਟੇਟ ਨੂੰ ਇਹ ਸਰੀਰ ਦਾਨ ਦਿੱਤਾ ਹੈ ਜੀ। ਇਸ ਦੇ ਉੱਪਰ ਜੋ ਸਾਡੇ ਭੈਣ ਭਾਈ ਬੱਚੇ ਹੈ, ਨਵੇਂ ਡਾਕਟਰ ਦੀ ਸਿਖਲਾਈ ਲੈਂਦੇ ਆ, ਉਹ ਇਸ ਦੇ ਉੱਪਰ ਰਿਸਰਚ ਕਰਕੇ ਵੱਡੇ ਵੱਡੇ ਡਾਕਟਰ ਬਣਨਗੇ ਜੀ। ਸੋ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਲੋਕ ਲਾਜ ਦੀ ਕਿਸੇ ਵੀ ਤਰ੍ਹਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰਦੇ ਹੋਏ ਮਾਤਾ ਦੀ ਅੰਤਿਮ ਇੱਛਾ ਪੂਰੀ ਕੀਤੀ ਹੈ ਜੀ।
ਜਿਹੜਾ ਅੱਜ ਜੈਤੋ ਵੱਲੋਂ ਕਿੰਨਵਾਂ ਸਰੀਰ ਦਾਨ ਹੈ?
ਇਹ ਤੇਈਵਾਂ ਸਰੀਰ ਹੈ ਜੀ ਦਾਨ ਹੈ ਜੋ ਕੀਤਾ ਗਿਆ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਡਾਕਟਰ ਹਰੀਸ਼, ਨਗਰ ਕੌਂਸਲ ਪ੍ਰਧਾਨ ਜੈਤੋ। ਜੋ ਮਾਤਾ ਗੁੱਡੀ ਦੇਵੀ ਦੀ ਅੱਜ ਦੇਹਾਂਤ ਹੋਇਆ ਹੈ, ਉਹਨਾਂ ਦਾ ਦਿਲੀ ਇੱਛਾ ਸੀਗੀ ਵੀ ਉਹਨਾਂ ਦਾ ਪਰਿਵਾਰ ਉਹਦੇ ਸਰੀਰ ਨੂੰ ਕਿਸੇ ਮੈਡੀਕਲ ਕਾਲਜ ਨੂੰ ਦਾਨ ਦੇਵੇ, ਤਾਂ ਉਹਨਾਂ ਨੇ ਪਰਿਵਾਰ ਨੇ ਆਪਣੀ ਮਾਤਾ ਦੀ ਦਿਲੀ ਇੱਛਾ ਨੂੰ ਪੂਰਾ ਕਰਦੇ ਹੋਏ ਆਪਣੇ ਮੈਡੀਕਲ ਕਾਲਜ ਨੂੰ ਅੱਜ ਦਾਨ ਕੀਤਾ।